ਹਾਂਜੀ, ਅਗਰ ਤੁਸੀਂ ਗੋਡਿਆਂ ਦਾ ਆਪਰੇਸ਼ਨ ਕਰਵਾ ਲਿਆ ਆ ਤਾਂ ਹੁਣ ਤੁਹਾਨੂੰ Physiotherapy ਕਰਾਉਣ ਦੀ ਜ਼ਰੂਰਤ ਹੈਗੀ ਆ। ਗੋਡਿਆਂ ਦਾ ਆਪਰੇਸ਼ਨ ਕਰਵਾਉਣ ਤੋਂ ਬਾਅਦ ਸਾਨੂੰ ਕਿੰਨਾ ਟਾਈਮ Physiotherapy ਕਰਾਉਣੀ ਚਾਹੀਦੀ ਹੈ? ਅਕਸਰ ਮਰੀਜ਼ਾਂ ਦਾ ਇਹ ਸਵਾਲ ਹੁੰਦਾ ਆ। ਦੇਖੋ, ਇੱਕ ਮਹੀਨਾ ਸਾਨੂੰ Physiotherapy ਬਹੁਤ ਜ਼ਿਆਦਾ ਜ਼ਰੂਰੀ ਆ। ਇਹਦੇ ਪਿੱਛੇ ਕਾਰਨ ਇਹ ਆ ਕਿ ਜਦੋਂ ਸਾਡੇ ਗੋਡੇ ਖਰਾਬ ਹੋ ਜਾਂਦੇ ਆ ਤਾਂ ਉਦੋਂ ਅਸੀਂ ਚੱਲਣਾ ਬੰਦ ਕਰ ਦਿੰਦੇ ਆ, ਅਸੀਂ ਚੱਲਦੇ ਫਿਰਦੇ ਨਹੀਂ, ਜਿਹਦੇ ਕਰਕੇ ਸਾਡੇ ਮਸਲ ਕਮਜ਼ੋਰ ਹੋ ਜਾਂਦੇ ਆ ਤੇ ਡਾਕਟਰ ਜਦੋਂ ਕੱਟ ਲਾ ਕੇ ਆਪਰੇਸ਼ਨ ਕਰਦਾ, ਉਹਦੇ ਨਾਲ ਹੋਰ ਕਮਜ਼ੋਰੀ ਆ ਜਾਂਦੀ ਆ। ਤਾਂ ਤੁਹਾਨੂੰ ਪ੍ਰੋਪਰ ਗਾਈਡੈਂਸ ਦੇ ਅੰਡਰ ਰਹਿ ਕੇ Physiotherapy ਕਰਾਉਣ ਦੀ ਜ਼ਰੂਰਤ ਹੈਗੀ ਆ ਤੇ ਸਾਡੇ ਕੋਲ ਸਹੂਲਤ ਵੀ ਹੈਗੀ। ਅਗਰ ਤੁਸੀਂ ਸਾਡੇ ਕਲੀਨਿਕ ਦੇ ਉੱਪਰ ਆ ਕੇ ਨਹੀਂ Physiotherapy ਕਰਾ ਸਕਦੇ ਤਾਂ ਅਸੀਂ ਘਰ ਜਾ ਕੇ, ਮੈਂ ਖੁਦ ਜਾ ਕੇ ਵਿਜ਼ਿਟ ਕਰਦਾ ਆ, ਘਰ ਜਾ ਕੇ ਵੀ ਤੁਹਾਨੂੰ ਅਸੀਂ Physiotherapy ਕਰਾ ਸਕਦੇ ਹਾਂ। ਸਕਰੀਨ ਦੇ ਉੱਪਰ ਮੇਰਾ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਆ। ਤੇ ਸਪੈਸ਼ਲੀ ਅਸੀਂ ਕੀ ਕਰਦੇ ਹਾਂ, ਅਸੀਂ ਪੇਸ਼ੈਂਟ ਦੀਆਂ ਪਹਿਲਾਂ ਕਮੀਆਂ ਦੇਖਦੇ ਹਾਂ ਕਿ ਕਿਹੜੇ ਕਿਹੜੇ ਉਹਦੇ ਮਸਲਸ ਵੀਕ ਹੈਗੇ ਆ, ਉਹਦੇ ਹਿਸਾਬ ਦੇ ਨਾਲ ਹੀ ਉਹਨੂੰ ਐਕਸਰਸਾਈਜ਼ਸ ਕਰਾਉਂਦੇ ਆ। ਤੇ ਮੈਂ ਹਜ਼ਾਰਾਂ ਪੇਸ਼ੈਂਟਸ ਨੂੰ Physiotherapy ਕਰਾ ਚੁੱਕਿਆ ਜਿਨ੍ਹਾਂ ਦਾ ਰਿਜ਼ਲਟ ਬਹੁਤ ਹੀ ਅੱਛਾ ਹੈਗਾ ਆ। ਹੋਪਫੁਲੀ ਤੁਹਾਨੂੰ ਇਹ ਵੀਡੀਓ ਵੀ ਸਮਝ ਲੱਗ ਗਈ ਹੋਣੀ ਆ ਕਿ ਇਸ ਅਸੀਂ Physiotherapy ਕਿਉਂ ਕਰਾਣੀ ਹੈ ਜਾਂ ਸਾਡੇ ਕਿਸ ਤਰ੍ਹਾਂ ਵੀਕਨੈਸ ਆ ਜਾਂਦੀ ਹੈ, Physiotherapy ਕਰਾਉਣ ਦੇ ਕੀ ਫਾਇਦੇ ਆ। ਤਾਂ ਜਿਨ੍ਹਾਂ ਨੇ ਨਵਾਂ ਨਵਾਂ ਗੋਡੇ ਦਾ ਆਪਰੇਸ਼ਨ ਕਰਾਇਆ, ਉਹਨਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਨੂੰ ਫਿਜ਼ੀਓ ਦਾ ਫਾਇਦਾ।